ਜੀ।
ਜਿੰਨਾ ਚਿਰ ਅਸੀਂ ਪੰਜਾਂ ਪਿਆਰਿਆਂ ਦੀ ਸ਼ਰਨ ਵਿੱਚ ਨਹੀਂ ਜਾਂਦੇ, ਉਹਨਾਂ ਦੀ ਸ਼ਰਨ ਵਿੱਚ ਜਾ ਕੇ ਅੰਮ੍ਰਿਤ ਦੀ ਦਾਤ ਨਹੀਂ ਲੈਂਦੇ, ਆਪਾ ਸਮਰਪਣ ਨਹੀਂ ਕਰਦੇ, ਸਾਡੀ ਟੁੱਟੀ ਗੰਢ ਨਹੀਂ ਹੋਣੀ, ਮਾਲਕ ਨਾਲ ਪ੍ਰੀਤ ਪੈਣੀ ਨਹੀਂ।
ਹੂੰ। ਹਾਂ। ਜੀ।
ਬਾਹਰੀ ਗਿਆਨ ਆਪਾਂ ਜਿੰਨਾ ਮਰਜ਼ੀ ਇਕੱਠਾ ਕਰ ਲਈਏ।
ਹੂੰ।
ਇਸ ਕਰਕੇ ਮਹਾਰਾਜ ਕਹਿ ਰਹੇ ਆ ਕਿ ਤੁਸੀਂ ਉਸ ਨਾਮ ਨਾਲ ਜੇ ਜੁੜਨਾ ਫਿਰ ਗੁਰੂ ਦੀ ਸ਼ਰਨ ਵਿੱਚ ਜਾਓ, ਗੁਰਮੰਤਰ ਲਓ, ਅਭਿਆਸ ਕਰੋ, ਗੁਰੂ ਪਰਖ ਕਰੇਗਾ, ਕਸਵੱਟੀ ਤੇ ਲਾਏਗਾ।
ਹੂੰ। ਹਾਂਜੀ। ਜੀ। ਹਾਂਜੀ। ਜੀ।
ਜੇ ਤੁਸੀਂ ਉਸ ਕਸਵੱਟੀ ਤੇ ਪਾਸ ਹੁੰਦੇ ਆ
ਹਾਂਜੀ।
ਤੇ ਗੁਰੂ ਤੁਹਾਨੂੰ ਮਾਲਕ ਨਾਲ ਮਿਲਾਏਗਾ, ਪਰਮੇਸ਼ਰ ਦੇ ਨਾਮ ਨਾਲ ਤੁਹਾਡੀ ਟੁੱਟੀ ਗੰਢ ਦੇਗਾ।
ਹੂੰ।
ਜੇ ਅਸੀਂ ਉਸ ਪਰਚੇ ਤੋਂ ਫੇਲ ਹੁੰਦੇ ਆ ਫਿਰ ਆਪਾਂ ਨੂੰ ਅਭਿਆਸ ਦੀ ਲੋੜ ਹੈ ਕਿ ਮਨ 'ਚ ਹਾਲੇ ਕਮੀਆਂ ਆ, ਹਨਾ, ਕਿਉਂਕਿ ਮਨ ਹਾਲੇ ਜੁੜਿਆ ਨਹੀਂ, ਹਾਲੇ ਮਨ 'ਚ ਵੈਰ ਵਿਰੋਧ ਹੈ, ਮਨ 'ਚ ਈਰਖਾ ਹੈ, ਨਫ਼ਰਤ ਹੈ, ਕਾਮ ਕ੍ਰੋਧ ਲੋਭ ਹੰਕਾਰ ਦੀਆਂ ਲਹਿਰਾਂ ਉੱਠ ਰਹੀਆਂ।
ਹਾਂਜੀ। ਹੂੰ। ਜੀ, ਹਾਂਜੀ। ਹੂੰ। ਹਾਂਜੀ। ਹਾਂਜੀ, ਹਾਂ। ਹੂੰ।
ਮਹਾਰਾਜ ਕਹਿੰਦੇ ਹੋਰ ਰਗੜ ਇਹਨੂੰ ਗੁਰਮੰਤਰ ਨਾਲ।
ਹੂੰ। ਹੂੰ।
ਜਿੰਨਾ ਗੁਰਮੰਤਰ ਦਾ ਸ਼ਬਦ ਜਪ ਜਪ ਕੇ ਇਹਨੂੰ ਰਗੜਾਂਗੇ, ਓਨਾ ਹੀ ਮੈਲ ਇਹਦੇ ਅੰਦਰੋਂ ਸਾਫ਼ ਹੋਏਗੀ।
ਹਾਂਜੀ। ਹੂੰ।
ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ।
ਜੀ। ਹਾਂਜੀ।
ਇਸ ਤਰ੍ਹਾਂ ਮਹਾਰਾਜ ਆਪਾਂ ਨੂੰ ਜੁੜਨ ਵਾਸਤੇ ਕਹਿ ਰਹੇ।
ਜੀ। ਜੀ, ਜੀ ਹੁਣ ਕੋਈ ਅਧਿਆਤਮਿਕ ਵਾਲੇ ਇਸ ਰਾਹ 'ਤੇ ਸਟਾਰਟ, ਜਿਵੇਂ ਤੁਸੀਂ ਕਿਹਾ ਕਿ ਸਿਮਰਨ ਕਰਨਾ ਨਾ, ਤੇ ਤੁਸੀਂ ਇੱਕ ਹੋਰ ਵੀ ਸ਼ਬਦ ਵਰਤੇ ਅਨਹਦ ਨਾਦ ਜਿਹੜਾ ਨਾ, ਤੇ ਜਿਵੇਂ ਹੁਣ ਕਿਸੇ ਨੇ ਸਟਾਰਟ ਕਰਨਾ ਵੀ ਮੈਂ ਇਸ, ਜਾਂ ਅਸੀਂ ਕਹਿੰਦੇ ਹਾਂ ਕਿ ਰੱਬ ਨੂੰ ਮਿਲਣ ਦੀ, ਅਸੀਂ ਗੱਲਾਂ ਕਰਨ ਦੀ ਕਈ ਵਾਰ ਗੱਲ ਕਰਦੇ ਹਾਂ ਨਾ ਕਿ ਪਰਮਾਤਮਾ ਮਿਲਦਾ, ਕਿਸੇ ਨੂੰ ਪ੍ਰਕਾਸ਼ ਦਿਖਦਾ, ਕਿਸੇ ਨੂੰ ਕੁਛ ਆਵਾਜ਼ਾਂ ਸੁਣਾਈ ਦਿੰਦੀਆਂ ਨੇ ਨਾ, ਤੇ ਸ਼ੁਰੂ ਕਿਵੇਂ ਕਰੇ ਜੀ ਉਹ, ਕਿ ਉਹਨੂੰ ਸਿਮਰਨ ਤੋਂ ਸ਼ੁਰੂ ਕਰਨਾ ਚਾਹੀਦਾ ਚੌਂਕੜਾ ਲਾ ਕੇ, ਤਾਂ ਕਿਸ ਤਰ੍ਹਾਂ ਕਿਸ 'ਤੇ ਧਿਆਨ ਹੋਣਾ ਚਾਹੀਦਾ?
ਹਾਂਜੀ। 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 ਹਾਂ। ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਉਸ ਨੂੰ ਜੀਵ ਨੂੰ ਸਕੂਲ ਦੀ ਲੋੜ ਹੈ, ਸੰਗਤ ਦੀ ਲੋੜ ਹੈ।
ਹਾਂਜੀ। ਜੀ।
ਜੇ ਉਹ ਸੰਗਤ ਨਹੀਂ ਕਰੇਗਾ, ਉਹਨੇ ਪੋਡਕਾਸਟ ਦੇਖਿਆ, ਕਿਸੇ ਦਾ ਵੀ ਦੇਖ ਲਿਆ, ਹਨਾ, ਜਾਂ ਵੀਡੀਓ ਦੇਖ ਲਈ, ਉਹ ਆਪ ਧਿਆਨ ਕਰਨ ਲੱਗ ਪਿਆ।
ਹਾਂਜੀ। ਹਾਂਜੀ। ਜੀ। ਹਾਂਜੀ। ਹਾਂਜੀ।
ਇੱਥੇ ਕਈ ਜੀਵ ਧਿਆਨ ਦੇ ਵਿੱਚ ਅਪਸੈਟ ਵੀ ਹੋ ਜਾਂਦੇ ਆ,
ਹਾਂਜੀ, ਕਈ ਵਾਰ ਦੇਖਿਆ ਜੀ ਵੀ ਹੁੰਦਾ।
ਹਨਾ, ਦਿਮਾਗੀ ਸੰਤੁਲਨ ਖੋ ਬੈਠਦੇ ਆ, ਹਨਾ ਜੀ।
ਹਾਂਜੀ। ਹੂੰ। ਹਾਂਜੀ, ਹਾਂ।
ਇਹ ਗਿਆਨ ਤੇ ਧਿਆਨ ਹੈ ਸੰਗਤ ਵਿੱਚ। ਸੰਤ ਜਨਾਂ ਦੀ, ਸਾਧੂ ਜਨਾਂ ਦੀ ਸੰਗਤ ਕਰਾਂਗੇ।
ਜੀ।
ਸੰਤ ਜਨਾਂ ਮਿਲ ਹਰ ਜਸ ਗਾਇਓ, ਕੋੜ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਹੂੰ।
ਜਿੰਨਾ ਚਿਰ ਸਾਧੂ ਸੰਤਾਂ ਦੀ ਅਸੀਂ ਸੰਗਤ ਵਿੱਚ ਨਹੀਂ ਜਾਂਦੇ, ਹਨਾ ਜੀ, ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੇ, ਸੰਗਤ ਨਹੀਂ ਕਰਦੇ, ਤੇ ਆਪਾਂ ਗਲਤ ਧਿਆਨ ਵੀ ਸਾਡਾ ਲੱਗ ਸਕਦਾ।
ਹਾਂਜੀ। ਜੀ। ਅੱਛਾ ਜੀ।
ਘਰਦਿਆਂ ਨੂੰ ਗਿਆਨ ਨਹੀਂ ਇਸ ਮਾਰਗ ਦਾ, ਆਪਾਂ ਦੇਖਿਆ ਧਿਆਨ ਲਾ ਲਿਆ, ਬਹਿ ਗਏ, ਅੱਗੇ ਦਾ ਸਾਨੂੰ ਪਤਾ ਨਹੀਂ।
ਹਾਂਜੀ, ਹਾਂ। ਤੇ ਉੱਦਾਂ ਬਹਿ ਕੇ, ਹਾਂਜੀ। ਹੂੰ।
ਤੇ ਉੱਥੇ ਫਿਰ ਕਈ ਹੁਣ ਇੱਥੇ ਤੁਹਾਡੇ ਲੁਧਿਆਣੇ ਤੋਂ ਹੀ ਗੁਰਮੁਖ ਸੀਗੇ, ਉਹ ਕਿਸੇ ਨੇ ਵੀਡੀਓ ਪਾਈ, ਹੁਣ ਬਹੁਤ ਸਾਰੀਆਂ ਤੁਸੀਂ ਵੀਡੀਓ ਦੇਖਦੇ ਆ, ਤੀਜਾ ਨੇਤਰ, ਇੱਥੇ ਧਿਆਨ ਲਾਓ ਜੀ, ਤੀਜਾ ਨੇਤਰ ਖੁੱਲ ਜਾਂਦਾ ਆ।
ਹਾਂਜੀ। ਹਾਂਜੀ, ਹਾਂਜੀ, ਬਿਲਕੁਲ। ਅੱਛਾ।
ਉਹਨੇ ਸਿੱਧੇ ਧਿਆਨ ਨੂੰ ਦੇਖਿਆ ਕਿ ਤੀਜਾ ਨੇਤਰ ਇੱਦਾਂ ਖੁੱਲਦਾ, ਸੌਖਾ ਹੀ ਹੈ ਵੀ ਤੀਜਾ ਨੇਤਰ ਖੋਲ੍ਹਣਾ, ਹਨਾ।
ਹਾਂ। ਹਾਂਜੀ।
ਉਹ ਲਾਇਆ ਧਿਆਨ ਤੇ ਉਹ ਅਪਸੈਟ ਹੋ ਗਿਆ।
ਅੱਛਾ।
ਦੇਖੋ, ਵਿਚਾਰਾਂ ਤੋਂ ਰਹਿਤ, ਮਨ ਦੀ ਮੈਲ ਸਾਫ਼ ਨਹੀਂ ਹੋਈ, ਸੰਗਤ ਕੀਤੀ ਨਹੀਂ, ਗਿਆਨ ਲਿਆ ਨਹੀਂ, ਸਿਰਫ ਇੱਕ ਸੁਣੀ ਸੁਣਾਈ ਗੱਲ ਉਹਨੇ ਕਰ ਦਿੱਤੀ। ਹੁਣ ਤਾਂ ਆਪਣਾ ਵਿਊ ਲੈਣ ਵਾਸਤੇ ਕਹਿ ਲਓ, ਵੀਡੀਓ ਚਲਾਉਣ ਵਾਸਤੇ ਉਹਨੇ ਵੀਡੀਓ ਪਾ ਦਿੱਤੀ, ਇੱਥੇ ਧਿਆਨ ਲਾਓ। ਉਹਨੇ ਵੀ ਸੁਣੀ ਸੁਣਾਈ ਗੱਲ ਕੀਤੀ, ਉਹਦਾ ਵੀ ਪ੍ਰੈਕਟੀਕਲ ਨਹੀਂ ਸੀਗਾ।
ਹਾਂਜੀ ਹਾਂ।
ਜਿੰਨਾ ਚਿਰ ਤੁਸੀਂ ਗਾਈਡ ਨਹੀਂ ਲੈਂਦੇ ਹੈਗੇ, ਜਿੰਨਾ ਚਿਰ ਟੀਚਰ ਨਹੀਂ, ਕੋਈ ਸਾਧੂ ਨਹੀਂ, ਓਨਾ ਚਿਰ ਉਹ ਗਲਤ ਰਾਹ। ਉਹ ਫਿਰ ਕੀ ਹੋਇਆ ਕਿ ਧਿਆਨ ਲਾਉਂਦਾ ਲਾਉਂਦਾ ਕੀ ਹੋ ਗਿਆ, ਧਿਆਨ ਇੱਥੇ ਧਰੀ ਗਿਆ, ਪੌਣ ਤੋਂ ਮਨ ਵੱਖ ਨਹੀਂ ਹੋਇਆ, ਵਿਚਾਰਾਂ 'ਚ ਧਿਆਨ ਲਾਈ ਗਿਆ। ਵਿਚਾਰਾਂ 'ਚ ਲਾਉਣ ਦੇ ਨਾਲ ਉਹਦੀ ਨੀਂਦ ਜਿਹੜੀ ਹੈ ਉਹ ਡਿਸਟਰਬ ਹੋ ਗਿਆ, ਨੀਂਦ ਵਿਸਰ ਗਈ। ਫਿਰ ਉਹਨੇ ਫੋਨ ਲਾਇਆ ਕਿ ਭਾਈ ਸਾਹਿਬ ਜੀ, ਕਿ ਮੈਂ ਨਾ ਸੰਗਤ ਕਰਦਾ ਸੀ, ਤੁਹਾਡੀ ਵੀਡੀਓ ਵੀ ਦੇਖਦਾ ਸੀਗਾ, ਕਿ ਇਸ ਤਰ੍ਹਾਂ ਮੇਰੇ ਨਾਲ ਹੁੰਦੀ ਕਿ ਮੇਰੀ ਨੀਂਦ ਜਿਹੜੀ ਹੈ ਉਹ ਖਤਮ ਹੋ ਗਈ।
ਹਾਂਜੀ ਹਾਂ।
ਕਿ ਮੈਂ ਕਿਹਾ ਗੁਰਮੁਖੋ, ਵੀਡੀਓ ਕਿਹੜੀ ਦੇਖੀ ਸੀ ਤੁਸੀਂ? ਅਸੀਂ ਤਾਂ ਕਿਸੇ ਨੂੰ ਕਹਿੰਦੇ ਨਹੀਂ, ਅਸੀਂ ਕਹਿੰਦੇ ਸੰਗਤ ਵਿੱਚ ਆਓ, ਇਹਨੂੰ ਸਿੱਖੋ।
ਸੰਗਤ
ਅਸੀਂ ਵੀ ਸਾਰੀ ਜ਼ਿੰਦਗੀ ਹੋ ਗਈ ਜੇ ਸਾਡੀ, ਇਸ ਵੇਲੇ ਮਹਾਰਾਜ ਦੀ ਕਿਰਪਾ ਨਾਲ 43 44 ਸਾਲ ਦੀ ਉਮਰ ਹੈ ਆਪਣੀ, ਕਿ ਜੋ ਕੁਛ ਪਾਇਆ ਸੰਗਤ ਚੋਂ ਸਿੱਖ ਸਿੱਖ ਕੇ ਪਾਇਆ, ਹੈ ਨਾ ਕਿ ਸੰਗਤ ਵਿੱਚੋਂ ਸਿੱਖਿਆ ਫੇਰ ਅੱਗੇ ਵੰਡਿਆ ਨਹੀਂ ਹੈ ਨਾ ਜੀ।
ਜੀ, ਜੀ, ਜੀ,
ਕਿ ਜੇ ਕਹੀਏ ਕਿ ਆਪਣਾ ਕੋਈ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਉੱਥੋਂ ਪਤਾ ਲੱਗਦਾ ਗਿਆ ਕਿ ਇੱਥੋਂ ਅੱਗੇ ਕਿੱਦਾਂ, ਇੱਥੋਂ ਅੱਗੇ ਕਿੱਦਾਂ ਚੱਲਣਾ, ਹੈ ਨਾ, ਹੈ ਨਾ, ਸਟੈਪ ਬਾਈ ਸਟੈਪ ਉਹ ਤੋਂ ਪਤਾ ਲੱਗਾ ਗਿਆ, ਹੈ ਨਾ।
ਜੀ, ਸਟੈਪ ਬਾਈ
ਜੇ ਸੰਗਤ ਨਹੀਂ ਕਰਾਂਗੇ, ਸਿੱਧਾ ਹੀ ਧਿਆਨ ਲਗਾਂਗੇ, ਸੌਖਾ ਹੀ ਤਰੀਕਾ, ਇੱਥੋਂ ਤੀਜੀ ਅੱਖ ਖੁੱਲ੍ਹਦੀ ਹੈ ਤੇ ਇੱਕ ਗੁਫਾ ਵਿੱਚ ਪ੍ਰਵੇਸ਼ ਹੁੰਦੇ, ਅੱਗੇ ਜਾਂਦੇ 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 ਇੱਦਾਂ ਹੋ ਜਾਂਦਾ, ਇੱਦਾਂ ਹੋ ਜਾਂਦਾ, ਪਤਾ ਨਹੀਂ ਕੀ ਕੀ ਗੱਲਾਂ ਕੀਤੀਆਂ, ਦੂਜੀ ਦੁਨੀਆ ਦੀਂਹਦੀ ਹੈ, ਆਹ ਦੀਂਹਦਾ, ਉਹ ਦੀਂਹਦਾ, ਹੈ ਨਾ।
ਹਾਂਜੀ।
ਤੇ ਉਹ ਡਿਸਟਰਬ ਹੋ ਗਿਆ।
ਅੱਛਾ।
ਕਿਉਂਕਿ ਮੈਲ ਸਾਫ਼ ਨਹੀਂ, ਮਨ ਟਿਕਿਆ ਨਹੀਂ, ਕਿਉਂਕਿ ਮਨ ਨੂੰ ਵੀ ਇੱਕ ਮਾਹੌਲ ਚਾਹੀਦਾ, ਸਹਿਜ ਅਵਸਥਾ ਵੀ, ਜਿੱਥੇ ਅਭਿਆਸ ਕਰਨਾ, ਮਾਹੌਲ ਵੀ ਚਾਹੀਦਾ ਹੈ, ਉਹ ਵਾਈਬ੍ਰੇਸ਼ਨ ਵੀ ਚਾਹੀਦੀ ਹੈ, ਹੈ ਨਾ ਜੀ, ਉਹ ਪ੍ਰੇਮ ਵੀ ਉਹ ਚਾਹੀਦਾ ਹੈ, ਬਿਨਾਂ ਭੁੱਖ ਤੋਂ, ਬਿਨਾਂ ਕਹਿ ਲਓ ਤੜਫ ਤੋਂ, ਬਿਨਾਂ ਬੈਰਾਗ ਤੋਂ।
ਸਹਿਜ ਅਵਸਥਾ ਚਾਹੀਦੀ ਹੈ ਨਾ। ਹਾਂਜੀ ਜੀ,
ਤੇ ਅਸੀਂ ਉਹ ਸਿਰਫ ਵੀਡੀਓ ਦੇਖੀ ਤੇ ਸ਼ਾਇਦ ਇੱਦਾਂ ਹੋ ਜਾਣਾ। ਉਹ ਫਿਰ ਇੰਨੀ ਕੁ ਨੀਂਦ ਉਹਦੀ ਕਹਿੰਦਾ ਮੇਰੀ ਖਰਾਬ ਹੋ ਗਈ, ਮੈਂ ਡਾਕਟਰ ਪਾਸ ਗਿਆ।
ਹਾਂਜੀ।
ਡਾਕਟਰ ਨੇ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ, ਨੀਂਦ ਆਉਂਦੀ, ਫਿਰ ਦੋ ਕਰ ਦਿੱਤੀ, ਕਹਿੰਦੇ ਦੋ ਕਰ ਲਓ।
ਉਹਦੇ ਨਾਲ ਨੀਂਦ ਆਉਣ ਲੱਗ ਗਈ। ਅੱਛਾ।
ਤੇ ਹੁਣ ਕਹਿੰਦਾ ਮੈਂ ਪੂਰੀ ਸ਼ੀਸ਼ੀ ਖਾ ਲੈਂਦਾ, ਫਿਰ ਵੀ ਮੈਨੂੰ ਨੀਂਦ ਨਹੀਂ ਆ ਰਹੀ।
ਐਡਿਕਟਡ, ਅੱਛਾ।
ਮੇਰੀ ਪਾਗਲਾਂ ਵਰਗੀ ਹਾਲਤ ਹੋ ਗਈ। ਫਿਰ ਗੁਰਮੁਖ ਉਹਨੂੰ ਬੇਨਤੀ ਕੀਤੀ ਕਿ ਭਾਈ ਤੁਸੀਂ ਹੁਣ ਇਹ ਸਭ ਮੈਡੀਟੇਸ਼ਨ ਛੱਡ ਦਿਓ, ਹੁਣ ਤੁਸੀਂ ਸਹਿਜ ਸੁਭਾਅ ਜਿੱਦਾਂ ਦੀ ਪਹਿਲਾਂ ਜ਼ਿੰਦਗੀ ਸੀ ਉੱਦਾਂ ਜੀਓ, ਹੈ ਨਾ।
ਹਾਂਜੀ।
ਆਪਣੇ ਤੌਰ 'ਤੇ ਤੁਸੀਂ ਕੁਝ ਨਾ ਕਰੋ, ਤੁਸੀਂ ਸਿਮਰਨ ਕਲਾਸ ਲਾਓ, ਸੰਗਤ ਵਿੱਚ ਆਓ, ਹੈ ਨਾ। ਜਿੱਦਾਂ ਫਿਰ ਸੰਗਤ ਵਿੱਚ ਕਰਾਇਆ ਜਾਂਦਾ ਉਸ ਤਰ੍ਹਾਂ ਸਿਮਰਨ ਕਰੋ। ਸੰਗਤ ਪਹਿਲਾਂ ਦੱਸਦੀ ਕਿ ਤੁਸੀਂ ਦੇਹ ਤੋਂ ਦੇਹ ਪੌਣ ਤੋਂ ਵੱਖ ਹੋਣਾ ਸਿੱਖੋ।
ਹਾਂਜੀ।
ਸ਼ਬਦ ਮਰੋ ਫਿਰ ਜੀਵੋ ਸਦ ਹੀ ਤਾਂ ਫਿਰ ਮਰਨਾ ਹੋਵੇ। ਸ਼ਬਦ ਔਰਾ ਦੇਹ ਨੂੰ ਛੱਡਣਾ ਸਿੱਖੋ ਅਭਿਆਸ ਕਰਕੇ, ਹੈ ਨਾ। ਸਰੀਰ ਨੂੰ ਪਹਿਲੇ ਸਟੈਪ 'ਤੇ ਹੈ ਹੀ ਇਹ ਗੁਰੂ ਸਾਹਿਬ ਦਾ ਮਾਰਗ ਹੈ ਕਿ ਕਿਹੜਾ ਦੇਹ ਤੋਂ ਪਹਿਲਾਂ ਰਾਮ ਰਤਨ ਜੋ ਪਾਈਏ ਜੋ ਪਹਿਲੇ ਤਜੇ ਸਰੀਰ, ਹਨਾ, ਕਿਉਂਕਿ ਜਿਹੜਾ ਪਹਿਲਾਂ ਸਰੀਰ ਛੱਡੇਗਾ ਫਿਰ ਹੀ ਉਹਨੂੰ ਨਾਮ ਰਤਨ ਦੀ ਪ੍ਰਾਪਤੀ ਹੋਏਗੀ। ਜਿਹੜਾ ਸਰੀਰ ਛੱਡੇਗਾ ਨਹੀਂ ਤੇ ਉਹਨੂੰ ਅੱਗੇ ਦਾ ਭੇਦ ਕਿੱਦਾਂ ਆਵੇਗਾ?
ਜੀ।
ਇੱਥੇ ਧਿਆਨ ਲਾਗੋ ਤਾਂ ਮੈਂਟਲੀ ਅਪਸੈਟ ਹੋਵੇਗਾ, ਧਿਆਨ ਖਿੱਚ ਪਏਗੀ, ਸਿਰ ਦਰਦ ਕਰੇਗਾ, ਪੀੜ ਕਰੇਗਾ, ਹਨਾ। ਤੇ ਉਹ ਜ਼ੋਰ ਨਾਲ ਖੋਲ੍ਹਣਾ ਚਾਹੁੰਦੇ ਕਿ ਸ਼ਾਇਦ ਜ਼ੋਰ ਲਾ ਕੇ ਬਥੇਰਾ ਹੁੰਦੇ, ਉਹ ਅਪਸੈਟ ਹੀ ਇੰਨਾ ਕਿ ਤੁਸੀਂ ਸਭ ਕੁਝ ਛੱਡ ਦਿਓ, ਵੀਡੀਓ ਦੇਖਣਾ ਛੱਡ ਦਿਓ ਤੇ ਤੁਸੀਂ ਨਾਰਮਲ ਆਪਣੀ ਜ਼ਿੰਦਗੀ ਜੀਓ, ਹਨਾ। ਇਸ ਕਰਕੇ ਬਹੁਤ ਸਾਰੇ ਜਿਹੜੇ ਜੀਵ ਆ ਨਾ, ਫਿਰ ਹੌਲੀ ਹੌਲੀ ਉਹਨੂੰ ਸੰਗਤ ਦਾ, ਫਿਰ ਉਹਨੂੰ ਕਿਹਾ ਛੱਡ ਦੇ ਤੂੰ। ਹੁਣ ਕਿਤੇ ਕਿਤੇ ਉਹਦਾ ਫੋਨ ਆਉਂਦਾ ਕਿ ਮੈਂ ਹੁਣ ਠੀਕ ਆ, ਹਨਾ। ਇਸ ਕਰਕੇ ਬਹੁਤ ਸਾਰੇ ਜੀਵ ਸੰਗਤ ਤੋਂ ਬਿਨਾਂ ਹੀ ਦੇਖਿਆ ਕਿ ਸ਼ਾਇਦ ਮੇਰੇ ਨਾਲ ਵੀ ਇੱਦਾਂ ਹੋਊਗੀ। ਲਾਲਸਾ ਸਾਰਿਆਂ ਦੇ ਅੰਦਰ ਹੈ, ਮਿਲਣੇ ਸਭ ਚਾਹੁੰਦੇ ਆ, ਪਰ ਗੁਰੂ ਸਾਹਿਬ ਨੇ ਇੱਕ ਵਿਧੀ ਬਣਾਈ, ਵਿਧਾਨ ਬਣਾਇਆ ਕਿ ਸੰਤਾਂ ਦੀ ਸੰਗਤ ਕਰੋ। ਜੇ ਉਹ ਸੰਤਾਂ ਨੇ ਸੰਗ ਕੀਤਾ ਆ, ਉਹਨਾਂ ਨੂੰ ਰਸਤੇ ਦਾ ਪਤਾ ਹੈ, ਫਿਰ ਤੁਸੀਂ ਗੁਰਮੰਤਰ ਜਪ ਕੇ ਇਸ ਪਹਿਲਾਂ ਸਰੀਰ ਨੂੰ ਛੱਡੋ, ਦੇਹ ਤੋਂ ਵਿਦੇਹ ਹੋਣਾ ਸਿੱਖੋ, ਹਨਾ, ਸੁੰਨ ਵਿੱਚ ਜਾਣਾ ਸਿੱਖੋ। ਫਿਰ ਅੱਗੇ ਕਿੱਦਾਂ ਸੁੰਨ ਵਿੱਚੋਂ ਅੱਗੇ ਸ਼ਬਦ ਨੂੰ ਕਿੱਦਾਂ ਫੜਨਾ ਤੇ ਸ਼ਬਦ ਤੋਂ ਅੱਗੇ ਕਿੱਦਾਂ ਫਿਰ ਮਹਾਰਾਜ ਦੇ ਪ੍ਰਕਾਸ਼ ਵਿੱਚ ਕਿੱਦਾਂ ਜਾਣਾ, ਇਹ ਇੱਕ ਤਰਤੀਬ ਗੁਰਬਾਣੀ ਵੀ ਦਿੱਤੀ ਹੋਈ ਹੈ। ਜੇ ਅਸੀਂ ਗੁਰਬਾਣੀ ਹੁਕਮ ਤੋਂ ਬਾਹਰ ਆਪ ਹੀ ਧਿਆਨ ਕਰਾਂਗੇ ਤੇ ਉਹ ਫਿਰ, ਕਿਉਂਕਿ ਅਸੀਂ ਤਰਲੋਕੀ ਦੇ ਜੀਵ ਹਾਂ, ਹਨਾ, ਸੰਸਾਰ ਵਿੱਚ ਕਰਮ ਵੀ ਕਰਨਾ, ਪਰਿਵਾਰ ਨਾਲ ਵੀ ਵਿਚਰਨਾ, ਤੇ ਇਹ ਤਾਂ ਹੈ ਨਹੀਂ ਕਿ ਘਰ ਬਾਰ ਛੱਡ ਕੇ ਅਸੀਂ ਜੰਗਲਾਂ ਨੂੰ ਚਲੇ ਗਏ ਤੇ ਅਸੀਂ ਕਿਸੇ ਨਾਲ ਵਿਚਰਨਾ ਨਹੀਂ ਹੈਗਾ, ਹਨਾ। ਉਸ ਕਰਕੇ ਜੀਵ ਨਹੀਂ ਸੰਗਤ ਕਰਨ ਕਰਕੇ ਅੱਜ ਇਹ ਚੀਜ਼ਾਂ ਹੋ ਰਹੀਆਂ ਕਿ ਸੰਗਤ ਕਰਨਗੇ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ, ਕਿਉਂਕਿ ਪ੍ਰੋਪਰ ਉਹਨਾਂ ਨੂੰ ਜਾਣਕਾਰੀ ਮਿਲੇਗੀ, ਪ੍ਰੋਪਰ ਉਹਨਾਂ ਨੂੰ ਸੇਧ ਮਿਲੂਗੀ, ਇੱਦਾਂ ਚੱਲੋ, ਫਿਰ ਇੱਦਾਂ ਅਭਿਆਸ ਕਰੋ, ਫੁਰਨੇ ਮਾਰੋ, ਵਿਚਾਰ ਮਾਰੋ, ਹਨਾ ਜੀ। ਫਿਰ ਉਹ ਤੋਂ ਅੱਗੇ ਧਿਆਨ ਦਾ ਖੇਡ ਹੈ, ਪਹਿਲਾਂ ਗਿਆਨ ਲਓ, ਫਿਰ ਧਿਆਨ
ਉਸ ਤੋਂ ਬਾਅਦ ਜਿਹੜਾ ਸ਼ੁਰੂ ਕਰੋ ਆਪਣਾ। ਹਾਂਜੀ, ਜਿਵੇਂ ਹੁਣ ਤੁਸੀਂ ਕਿਹਾ ਨਾ ਵੀ ਧਿਆਨ ਉਹਨਾਂ ਨੇ ਗਲਤ ਲਾ ਲਿਆ, ਫਿਰ ਧਿਆਨ ਲਾਉਣਾ ਕਿੱਥੇ ਚਾਹੀਦਾ ਜੀ? ਜਿਵੇਂ ਹੁਣ ਪਾਠ ਕਰਨ ਵੇਲੇ ਸਿਮਰਨ ਕਰਨ ਲੱਗਦੇ ਆ ਤਾਂ ਫਿਰ ਕਿੱਥੇ ਧਿਆਨ ਚਾਹੀਦਾ?
ਦੇਖੋ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਆ ਕਿ ਆਇਓ ਪੜ੍ਹਨ ਸੁਣਨ ਕੋ ਬਾਣੀ। ਹੁਣ ਗੁਰਬਾਣੀ ਗੁਰੂ ਕਹਿੰਦੇ ਕਿ ਤੂੰ ਪੜ੍ਹਨ ਤੇ ਸੁਣਨ ਵਾਸਤੇ ਆਇਆ। ਗੁਰਬਾਣੀ ਕਦੋਂ ਸਮਝ ਪੈਂਦੀ? ਜਦੋਂ ਬੋਲ ਕੇ ਉੱਚੀ ਅਭਿਆਸ ਕਰਾਂਗੇ। ਤੁਸੀਂ ਕਿਤੇ ਸੰਥਿਆ ਕਰ ਰਹੇ ਆ, ਗ੍ਰੰਥੀ ਸਿੰਘ ਕੋ ਜਾਪ ਕਰੇ, ਉੱਚੀ ਬੋਲ ਕੇ ਸੁਣਾਉਂਦੇ ਆ, ਹਨਾ, ਬਾਣੀ ਬੋਲਣ ਦਾ ਅਭਿਆਸ ਕਰਦੇ ਆ ਕਿ ਉੱਚੀ ਬੋਲ ਕੇ ਬਾਣੀ ਨੂੰ ਸੁਣਾਉਂਦੇ ਆ, ਫਿਰ ਸਾਡੇ ਸਮਝ ਸਾਡੇ ਸਰਵਣ ਸੁਣਦੇ, ਮਨ ਸਾਡਾ ਸੁਣਦਾ ਹੈ।
ਹਾਂਜੀ,
ਪਹਿਲਾਂ ਬੋਲ ਕੇ ਉਸ ਚੀਜ਼ ਦਾ ਅਭਿਆਸ ਕਰਨਾ, ਜਿਹਨੂੰ ਮਹਾਰਾਜ ਕਹਿੰਦੇ ਧੁਨ ਮੈਂ ਧਿਆਨ।
ਠੀਕ ਹੈ ਜੀ,
ਧੁਨ 'ਚ ਧਿਆਨ ਦੇਵਾਂਗੇ ਤੇ ਫਿਰ ਖੇਡ ਦਾ ਸਮਝ ਆਏਗਾ, ਹਨਾ, ਕਿ ਧਿਆਨ ਕਿੱਥੇ ਲਾਉਣਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਹਨਾ। ਜਿਸ ਤਰ੍ਹਾਂ ਤੁਸੀਂ ਬੋਲ ਰਹੇ ਆ, ਮੇਰਾ ਜਿਹੜਾ ਧਿਆਨ ਹੈ ਕਿ ਤੁਸੀਂ ਮੈਨੂੰ ਕੀ ਪ੍ਰਸ਼ਨ ਕਰਦੇ ਆ।
ਹਾਂਜੀ,
ਜੇ ਮੇਰਾ ਧਿਆਨ ਤੁਹਾਡੇ ਵਿੱਚ ਨਹੀਂ ਹੋਵੇਗਾ ਤੇ ਮੈਂ ਤੁਹਾਡਾ ਸਹੀ ਜਵਾਬ ਨਹੀਂ ਦੇ ਸਕਦਾ। ਫਿਰ ਮੈਂ ਤੁਹਾਨੂੰ ਕਹਾਂਗਾ ਭਾਈ ਸਾਹਿਬ ਮੈਨੂੰ ਦੁਬਾਰਾ ਦੱਸਿਓ ਕਿ ਮੇਰਾ ਧਿਆਨ ਨਹੀਂ ਤੁਹਾਡੀ ਆਵਾਜ਼ ਦੇ ਵਿੱਚ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਕਿ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਤੁਸੀਂ ਆਪਣੀ ਆਵਾਜ਼ 'ਚ ਧਿਆਨ ਰੱਖਣਾ।
ਜੀ। ਜੇ ਆਵਾਜ਼ ਤੋਂ ਧਿਆਨ ਪਾਸੇ ਚਲ ਗਿਆ, ਤੁਹਾਡਾ ਮੈਡੀਟੇਸ਼ਨ ਸਹੀ ਨਹੀਂ, ਵਿਚਾਰ ਫੁਰਨੇ ਖਤਮ ਨਹੀਂ ਹੋਣੇ।
ਹਾਂਜੀ।
ਉਹ ਫਿਰ ਇੱਦਾਂ ਹੀ ਵਿਚਾਰ ਚੱਲੀ ਜਾਣੇ ਆ ਤੇ ਉਹ ਫਿਰ ਆਪਾਂ ਪੜ੍ਹ ਪੜ੍ਹ ਗੱਡੀ ਲੱਡੀ, ਉਹ ਵਾਲੀ ਗੱਲ ਹੋ ਜਾਣੀ, ਪਤਾ ਨਹੀਂ ਲੱਗਣਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਸੌਖਾ ਤਰੀਕਾ, ਆਪਣੀ ਆਵਾਜ਼ ਨੂੰ ਫੜੋ ਤੇ ਧਿਆਨ ਵਿੱਚ ਚੱਲ ਜਾਓ।
ਹਾਂਜੀ।
ਥੋੜਾ ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦੱਸਾਂਗੇ ਕਿ ਕਿੱਦਾਂ ਧਿਆਨ 'ਚ ਜਾਣਾ। ਇਸ ਕਰਕੇ ਪਹਿਲਾਂ ਆਵਾਜ਼ ਨੂੰ ਫੜੋ।
ਠੀਕ ਹੈ ਜੀ।
ਚਾਹੇ ਤੁਸੀਂ ਬਾਣੀ ਪੜ੍ਹ ਰਹੇ ਆ, ਨਿਤਨੇਮ ਕਰ ਰਹੇ ਆ, ਬੋਲ ਕੇ ਕਰਨਾ।
ਜੀ,
ਨਿਤਨੇਮ ਵੀ ਬੋਲ ਕੇ, ਬਾਣੀ ਵੀ ਬੋਲ ਕੇ ਪੜ੍ਹਨੀ, ਗੁਰਮੰਤਰ ਦਾ ਅਭਿਆਸ ਵੀ ਬੋਲ ਕੇ ਕਰਨਾ।
ਅੱਛਾ ਜੀ।
ਚੁੱਪ ਤਾਂ ਅਗਲੀ ਅਵਸਥਾ ਹੈ ਜਦੋਂ ਧਿਆਨ ਵਿੱਚ ਚਲੇ ਗਏ। ਬੈਖਰੀ, ਚਾਰ ਬਾਣੀਆਂ ਆਉਂਦੀਆਂ, ਬੈਖਰੀ ਬਾਣੀ, ਬੈਖਰੀ ਕਹਿੰਦੇ ਬੋਲ ਕੇ।
ਹਾਂਜੀ, ਜੀ, ਹਾਂਜੀ।
ਫਿਰ ਮੱਧਮਾ ਬਾਣੀ ਸਲੋ, ਫਿਰ ਪਸੰਤੀ ਬਾਣੀ, ਜਿੱਥੇ ਜਾ ਕੇ ਕਹਿੰਦੇ ਇੱਕ ਰੋਮ ਰੋਮ ਸਿਮਰਨ ਚੱਲ ਆਪਣੇ ਆਪ ਚੱਲ ਪੈਂਦਾ ਅੰਦਰ।
ਅੱਛਾ।
ਹਨਾ, ਆਪਣੇ ਇੱਕ ਜਿਹਨੂੰ ਮਾਰ ਕਹਿੰਦੇ ਇੱਕ ਜੀਭੋ ਲੱਖ ਹੋਈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਹਨਾ। ਉਹ ਫਿਰ ਜਦੋਂ ਆਪਾਂ ਜਪਦੇ ਹਾਂ ਬੈਖਰੀ ਬਾਣੀ ਚ ਉੱਚੀ ਬੋਲ ਕੇ, ਜਦੋਂ ਮਨ ਨਹੀਂ ਟਿਕਦਾ ਬੈਖਰੀ ਬਾਣੀ ਚ ਉੱਚੀ ਬੋਲ ਕੇ ਜਪਦੇ ਹਾਂ ਤੇ ਆਪਣੀ ਆਵਾਜ਼ ਹੀ ਫਿਰ ਆਪ ਨੂੰ ਸੁਣਦੀ ਹੈ।
ਜੀ, ਹਾਂਜੀ।
ਉਹਨਾਂ ਫਿਰ ਵਿਚਾਰ ਆਪਣੇ ਘਟਣਗੇ। ਜੇ ਤੁਸੀਂ ਬੋਲੂਗੇ ਨੇ, ਅੰਦਰ ਜਿਹੜਾ ਰੌਲਾ ਆ, ਮਾਇਆ ਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਪਾ ਰੋਲ ਘਚੋਲਾ, ਜੇ ਸ਼ਬਦ ਨੂੰ ਨਹੀਂ ਸੁਣਦੇ ਅੰਦਰ ਦਾ ਰੌਲਾ ਉਹਨੇ ਤੁਹਾਨੂੰ ਧਿਆਨ ਤੁਹਾਡਾ ਲੱਗਣਾ ਹੀ ਨਹੀਂ ਦੇਣਾ, ਜਿੰਨਾ ਮਰਜ਼ੀ ਤੁਸੀਂ ਧਿਆਨ ਅੱਖਾਂ ਬੰਦ ਕਰਕੇ ਬੈਠੀ ਰਹੋ।